ਦੇ ਵਿੱਚ ਫਿਰੌਤੀਆਂ ਦਾ ਦੌਰ ਚੱਲ ਰਿਹਾ ਸੀ, ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ SHO Mukhtiar Singh, ASI Rajveer Singh ਤੇ SSP ਸਾਹਿਬ ਸਰਦਾਰ ਸਤਿੰਦਰ ਸਿੰਘ IPS ਜੀ ਦੀ ਰਹਿਨੁਮਾਈ ਹੇਠ ਅਸੀਂ ਉਸੇ
punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ AGTF ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं, मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਹੈ ਅਪਰਾਧ ਦਾ ਸਫਾਇਆ।
ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ, ਸਾਰੇ ਜ਼ਿਲ੍ਹੇ ਦੇ SHO ਇਹਦੇ ਵਿੱਚ ਲੱਗੇ ਹੋਏ ਸੀ ਤੇ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ SHO ਸਾਹਿਬ ਤੇ ਰਾਜਵੀਰ ਨੂੰ ਮਿਲੀ ਹੈ। ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ। ਸਾਡੇ ਇੱਥੇ ਤਿੰਨ ਚਾਰ ਵਾਰਦਾਤਾਂ ਫਿਰੌਤੀ ਦੀਆਂ ਹੋਈਆਂ ਸੀ। ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ USA ਦੇ ਨੰਬਰ ਤੋਂ ਉੱਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ, ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਵਣ ਸਿੰਘ ਭੋਲਾ, ਇਹ ਹਵੇਲੀਆਂ ਦਾ ਆ, ਤੇ ਇੱਕ ਮਾਨਾ, ਇਹ ਦੋਨੇ USA ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਇਹ ਬੰਦੇ ਆਪਰੇਟ ਕਰਦੇ, ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗ ਪਿੰਨ ਹੈਗੇ ਇਹਨਾਂ ਦੇ, ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ। ਤੇ ਕੁਝ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀਤੇ, ਕਿਸੇ ਦਾ ਕੰਮ ਰੈਕੀ ਕਰਨਾ, ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ। ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮੁਕੱਦਮੇ ਦੇ।
ਫੜੇ ਕਿੰਨੇ ਗਏ ਜੀ?
ਫੜੇ ਇੱਕ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ, ਮਿਹਰਬਾਨਪੁਰਾ ਪਿੰਡ ਆ, ਟੋਲ ਦੇ ਲਾਗੇ ਹੀ ਆ, ਇਹ ਇੱਥੋਂ ਦਾ ਮੁੰਡਾ।
ਕੋਈ ਹਥਿਆਰ ਵਗੈਰਾ ਬਰਾਮਦ ਹੋਏ?
ਹਾਂਜੀ, ਇੱਕ ਪਿਸਟਲ 30 ਬੋਰ ਦਾ ਤੇ 5 ਰੌਂਦ ਮਿਲੇ ਆ ਸਾਨੂੰ।
ਇਹਨਾਂ ਦਾ ਕੋਈ ਪਹਿਲਾ ਮਾਮਲਾ ਦਰਜ ਹੋਵੇ?
ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ, ਐਕਸਾਈਜ਼ ਦਾ ਕੰਮ ਕਰਦੇ ਰਹੇ ਇਹ।
ਡਰੱਗਸ ਦਾ, ਉਹ ਇਹਨਾਂ ਦੇ ਪਰਚੇ ਦਰਜ ਹੈ।
ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅਜੇ ਤਾਂ ਸਾਡੀ ਮੁੱਢਲੀ ਤਫਤੀਸ਼ ਚੱਲੀ ਆ, ਇੱਕ ਬੰਦਾ ਰਾਉਂਡ ਅਪ ਕੀਤਾ, ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਲਿਆਵਾਂਗੇ।
ਜਿਹੜੀਆਂ ਫਿਰੌਤੀਆਂ ਹੋਈਆਂ ਜੀ, ਉਹਦਾ ਮੁੱਖ ਦੋਸ਼ੀ ਕਿਹੜਾ ਜੀ ਇਹਨਾਂ 'ਚ, ਜਿਹੜਾ ਫੜਿਆ ਤੁਸੀਂ ਇਹਨਾਂ 'ਚ?
ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ, ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ, ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ, ਦੂਜਾ ਸਾਨੂੰ ਘਰ ਨਹੀਂ ਮਿਲਿਆ, ਉਹ ਵੀ ਜਲਦੀ ਤੋਂ ਜਲਦੀ ਮਿਲ ਜਾਣਾ।
ਫਾਇਰਿੰਗ ਕਰਨ ਵਾਲਾ। ਹਾਂ,
ਇਹਨਾਂ
ਉਹਦਾ ਕੀ ਨਾਂ ਜਿਹੜਾ ਫੜਿਆ ਜੀ?
ਇਹਦਾ ਨਾਮ ਅਮਰਦੀਪ ਸਿੰਘ ਹੈ।
ਸਰ, ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ, ਕਿੰਨਾ ਹੀ ਕਰਦਾ?
ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰਦਾਤ ਤੇ ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਆ। ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20,000 ਰੁਪਈਆ ਮਿਲਿਆ ਇਸ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਨ ਦਾ।
ਤੇ ਕਿਤੇ ਇਹਨਾਂ ਨੇ ਪੈਸੇ ਲਏ ਵੀ ਹੈ ਕਿਤੇ, ਕਿ ਕੋਈ ਇਹਨਾਂ ਮੰਨਿਆ ਵੀ ਕਿਤੇ ਪੈਸੇ ਲਏ ਵੀ ਹੋਣ?
ਨਹੀਂ, ਉਹ ਇਹਨਾਂ ਦਾ ਨਹੀਂ ਅਜੇ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10,000 ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਆ। ਹੁਣ ਇਹਨਾਂ ਤੋਂ ਵੈਪਨ ਕਿੱਥੋਂ ਆਏ ਆ, ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਨਾਂ ਨੂੰ ਬੰਦੇ ਕੌਣ ਦੇ ਕੇ ਗਏ ਆ, ਕਿੱਥੋਂ ਆਇਆ, ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ।
ਇਹ ਸ਼ੀਆ ਤੋਂ ਇਲਾਵਾ ਵੱਡਾ ਵੀ ਗਰੋਹ ਹੋ ਸਕਦਾ ਕਿੱਦਾਂ ਹੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ। ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਇਹਦੇ 'ਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਣ ਦੇ ਚਾਂਸ ਹੈਗੇ।
ਸਾਈਬਰ ਕ੍ਰਾਈਮ ਦਾ ਕਿੰਨਾ ਕੁ ਰੋਲ ਹੈ ਇਹਦੇ ਵਿੱਚ?
ਨਹੀਂ, ਇਹ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ। ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲਿਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਉਹਦੇ ਹਿਸਾਬ ਦੇ ਨਾਲ ਅਸੀਂ ਇਹ ਸਾਰਾ ਟਰੇਸ ਕੀਤਾ।
ਕੀ ਮਾਮਲਾ ਦਰਜ ਕਰ ਰਹੇ ਜੀ?
ਮਾਮਲੇ ਪਹਿਲੇ ਦਰਜ ਆ ਜੀ, ਪਰਚੇ ਪਹਿਲਾਂ ਹੀ ਦਰਜ ਆ ਆਲਰੇਡੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।